ਇੱਕ ਖਾਲੀ ਰੀਲਾਂ ਲੈ ਲਈਆਂ ਆ। ਰੀਲਾਂ ਲੈਣ ਤੋਂ ਬਾਅਦ ਉਹ ਤੋਂ ਆਲੇ ਦੁਆਲੇ ਚਿੱਟੀਆਂ ਪੱਟੀਆਂ ਨਾਲ ਗੂੰਦ ਨਾਲ ਜੋੜਤੀਆਂ। ਜੋੜਨ ਤੋਂ ਬਾਅਦ ਇੱਕ ਗੋਲਡਨ ਕਲਰ ਦਾ ਪੇਂਟ ਕਰਕੇ ਖਾਲੀ ਰੀਲਾਂ 'ਤੇ ਪੇਂਟ ਕਰਤਾ। ਉਸ ਤੋਂ ਬਾਅਦ ਰੀਲਾਂ ਨੂੰ ਇਕੱਠਾ ਕਰਕੇ ਇੱਕ ਸੂਈ ਦੇ ਧਾਗੇ ਨਾਲ ਛੋਟੇ ਛੋਟੇ ਸ਼ੀਸ਼ਿਆਂ ਨੂੰ ਜੋੜ ਕੇ ਧਾਗੇ ਦੇ ਵਿੱਚ ਦੋਨੇ ਪਾਸੇ ਜੋੜਨ ਤੋਂ ਬਾਅਦ ਸੂਈ ਦੇ ਵਿੱਚ ਪਰੋ ਕੇ ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਹੈ। ਇਕੱਠਾ ਕਰਨ ਤੋਂ ਬਾਅਦ ਇੱਕ ਗੱਤਾ ਲੈ ਕੇ ਗੱਤੇ ਦੇ ਉੱਪਰ ਗੂੰਦ ਲਾ ਕੇ ਅਖਬਾਰ ਦੇ ਨਾਲ ਜੋੜ ਕੇ, ਜੋੜਨ ਤੋਂ ਬਾਅਦ ਉਹਦੇ ਉੱਪਰ ਗੋਲਡਨ ਪੇਂਟ ਕਰਕੇ ਚੰਗੀ ਤਰ੍ਹਾਂ ਫਿਰ ਨਿਸ਼ਾਨ ਲਾਏ ਜਾਂਦੇ ਆ। ਨਿਸ਼ਾਨ ਲਾਉਣ ਤੋਂ ਬਾਅਦ ਉਹਦੇ ਉੱਪਰ ਛੋਟੇ ਛੋਟੇ ਛੇਕ ਨਿਸ਼ਾਨ ਲਾ ਕੇ ਉਹਦੇ ਸੂਈ ਦੇ ਨਾਲ ਪਰੋਇਆ ਜਾਂਦਾ ਹੈ। ਚਲੋ ਅੱਗੇ ਦੇਖਦੇ ਹਾਂ ਕਿ ਇਹ ਕੀ ਬਣਦਾ।